ਹਾਂਜੀ ਮਿੱਤਰੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਇਹਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ Armaan Malik ਦੇ ਬਾਰੇ। Armaan Malik ਨੂੰ ਸਾਰੇ ਕੋਲ ਜਾਣਦੇ ਹੋਗੇ, ਦੋ ਦੋ ਵੋਟੀਆਂ ਵਾਲਾ ਬੰਦਾ, ਉਹ ਵੀ ਇੱਕ। Armaan Malik ਗਿਆ ਆਪਣੀਆਂ ਦੋ ਵੋਟੀਆਂ ਨੂੰ ਲੈ ਕੇ Big Boss ਦੇ ਅੰਦਰ, ਤੇ ਉੱਥੇ ਹੀ ਇੱਕ ਬੰਦਾ ਵਿਸ਼ਾਲ ਨਾਮ ਦਾ ਕਹਿੰਦਾ ਹੈ ਕਿ ਭਾਬੀ ਮੁਝੇ ਅੱਛੀ ਲੱਗਦੀ ਹੈ, ਜਿਹੜੀ ਕਿ ਕ੍ਰਿਤਿਕਾ ਇਹਦੀ ਵਾਈਫ ਹੈ, ਉਹ ਮੈਨੂੰ ਬਈ ਵਧੀਆ ਲੱਗਦੀ ਹੈ ਦਾ ਪਰਸਨ। ਇਸ ਕਰਕੇ ਦੋਸਤੋ Armaan Malik ਨੂੰ ਆ ਜਾਂਦਾ ਗੁੱਸਾ। ਵਿਸ਼ਾਲ ਨਾਮ ਦੇ ਮੁੰਡੇ ਨੂੰ Armaan Malik ਮਾਰਦਾ ਥੱਪੜ, ਤੇ ਉੱਥੇ ਹੀ ਥੱਪੜ ਮਾਰਦੇ ਹੀ ਸੋਚਣ ਲੱਗੇ ਹੁੰਦੇ ਨੇ ਹਰ ਕੋਈ ਕਿ ਹੁਣ Armaan Malik ਨੂੰ ਬਾਹਰ ਕੱਢ ਦਿੱਤਾ ਜਾਏਗਾ, ਪਰ ਇਦਾਂ ਦੀ ਕੁਝ ਵੀ ਗੱਲਬਾਤ ਨਹੀਂ ਹੁੰਦੀ। ਨਾਲੇ ਦੋਸਤੋ ਏਡਾ ਵੱਡਾ ਚੈਨਲ ਹੋ ਕੇ ਵੀ Big Boss ਵਾਲਿਆਂ ਦਾ, ਫਿਰ ਵੀ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰਦਾ ਹੈ Big Boss ਵਾਲੇ। ਨਾਲੇ ਗੱਲ ਕਰਾਂਗੇ Italy Wale ਤੇ Romi ਦੇ ਬਾਰੇ, ਜਿਹੜਾ ਕਿ ਦੋਸਤੋ Romi ਹੈ ਉਹ ਚਵਲਾਂ ਵਗੈਰਾ ਮਾਰਦਾ ਰਹਿੰਦਾ ਹੈ, ਅਕਸਰ ਹੀ ਫੋਟੋਆਂ ਵਗੈਰਾ ਤੇ ਐਡੀਟਿੰਗ ਵਗੈਰਾ ਕਰਕੇ Italy Wale ਦੀਆਂ ਫੋਟੋਆਂ ਲਾਉਂਦਾ ਰਿਹਾ ਹੈ। ਹੁਣ ਦੋਸਤੋ Italy ਵਾਲਾ ਇਸ ਦੀ ਲੋਕੇਸ਼ਨ ਤੇ ਪਹੁੰਚਿਆ ਤੇ ਉਹਨੇ ਇਹਨੂੰ ਥੱਪੜ ਵਗੈਰਾ ਮਾਰੇ, ਨਾਲੇ ਉੱਥੇ ਹੀ ਇਹਨਾਂ ਦਾ ਮੈਟਰ ਵੀ ਸੋਲਵ ਹੋ ਗਿਆ। ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਹੀ ਸਕਦੇ ਜੀ।
ਹਿਸਾਬ ਨਾਲ ਹੈ ਆ ਟੇਢੀਆਂ ਜਿਹੀਆਂ ਖਾਣਾ ਮੈਨੂੰ ਕਰੀ ਨਹੀਂ ਦੇਖਣਾ ਤੂੰ ਕਹਣਾ ਜੇ ਤੂੰ ਦੇਖਦਾ ਪਿਆ ਨਾ ਤੇ ਫਿਰ ਕੰਮ ਦੂਜੇ ਪਾਸੇ ਹੋ ਜਾਣਾ ਵਾ।
ਨਹੀਂ ਬਾਈ, ਮੈਂ ਦੇਖ ਰਿਹਾ। ਨਹੀਂ ਨਹੀਂ ਬਾਈ, ਉਹ ਨਾਰਮਲ ਗੱਲ ਯਾਰ, ਨਾਰਮਲ ਨਾਰਮਲ।
ਸਮਝਿਆ? ਬਾਈ ਗੱਲ ਆ ਬੰਦੇ ਨੇ ਗੱਲ ਕਰੀ ਵੀ ਮੈਂ ਪਤਾ ਮੇਰੀ ਗੱਲ ਸੁਣ, ਸਾਨੂੰ ਵੀਡੀਓ 'ਚ ਪਤਾ ਲੱਗਾ ਵਾ ਕਿ ਤੂੰ ਵੀਡੀਓ ਗੱਡੀ ਦੌੜੀ ਆ ਆ ਭੱਜ ਗਏ ਤੈਨੂੰ
ਨਹੀਂ ਵੀਰੇ, ਮੈਂ ਨਹੀਂ ਗੱਲ ਕੱਢੀ ਕਦੇ ਭੈਣ ਦੀ ਨਾ ਵੀਰੇ, ਸੁਣਾ
ਤੈਨੂੰ ਸੁਣਾ ਦਿੰਦਾ। ਠੀਕ ਆ, ਤੈਨੂੰ ਉਹ ਵੀ ਸੁਣਾ ਦਿੰਦਾ। ਮੇਰੀ ਗੱਲ ਸੁਣ, ਤੈਨੂੰ ਤੂੰ ਸਾਨੂੰ ਭਜਾਇਆ,
ਤਾਂ ਕਹੀ ਨਹੀਂ, ਮੈਂ ਮਨਿੰਦਰ ਦੀ ਗੱਲ ਕੀਤੀ ਆ
ਤੂੰ ਉਹਦੀ ਗੱਲ ਛੱਡ ਯਾਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਜਿਹੜੀ ਵੀਡੀਓ ਪਾਈ ਨਾ ਉਹ 'ਚ ਪਤਾ ਕੀ ਲੱਗਣ ਡਿਆ ਵਾ ਕਿ ਮੈਂ ਤੂੰ ਆ ਭੱਜ ਕੇ ਪਤਾ ਕੀ ਲੈਣ ਗਿਆ, ਉੱਥੇ ਡਾਂਗ ਪਈ ਸੀ, ਉਹ ਚੱਕਣ ਲੱਗਾ ਸੀ ਤੈਨੂੰ, ਤੇ ਮੈਂ ਭੱਜ ਕੇ ਇਹਨੂੰ ਛਡਾਉਣ ਗਿਆ ਸੀ ਇਹਨੂੰ।
ਵੀਰੇ। ਮੈਂ ਮਨਿੰਦਰ, ਹਾਂ, ਗੱਡੀ 'ਚ ਵੀਰੇ ਦੋਗੇ ਕੀ ਸੀਗਾ ਉਹ। ਹੂੰ
ਜੇ ਦੱਸਾਂ ਗੱਲ, ਮੇਰੀ ਗੱਲ ਸੁਣ, ਮੈਨੂੰ ਮੈਨੂੰ ਕੋਈ ਨਹੀਂ ਲੈਣਾ ਦੇਣਾ।
ਆ ਬਾਈ, ਹਾਂ, ਇਹ ਸਹੀ ਗੱਲ ਆ, ਹਾਂ ਹਾਂ
ਗੱਲ ਪਤਾ ਕੀ, ਇਹ ਦੌੜ ਕੇ ਉੱਧਰ ਗਿਆ ਸੀ ਡਾਂਗ ਚੱਕਣ ਤੇ ਤੁਹਾਡੇ ਆ ਕੇ ਵਾਈਫ ਬਾਹਰ।
ਹੂੰ ਹੂੰ
ਠੀਕ ਹੈ, ਮੈਂ ਨਹੀਂ ਚਾਹੁੰਦਾ ਕਿ ਵਾਈਫ ਦੇ ਸਾਹਮਣੇ ਤੁਹਾਡੇ ਦੇ ਕੋਈ ਗਲਤ ਕੰਮ ਹੋਵੇ।
ਬਾਈ, ਤੂੰ ਸਾਡਾ ਭਾਈ ਆ।
ਜੇ ਜੇ ਆਪਾਂ ਕੋਈ ਕਰਨਾ ਹੁੰਦਾ ਨਾ ਤੇ ਆਪਾਂ ਤੈਨੂੰ ਦੱਸਣਾ ਨਹੀਂ ਸੀ, ਤੈਨੂੰ ਛਡਾਉਣਾ ਨਹੀਂ ਸੀ।
ਹਾਂ ਬਾਬਾ, ਹਾਂ ਹਾਂ, ਇਹ ਸਹੀ ਗੱਲ ਆ ਬਾਈ, ਬਿਲਕੁਲ ਸਹੀ ਗੱਲ ਆ ਬਾਈ, ਬਿਲਕੁਲ ਸਹੀ ਗੱਲ।
ਨਾਲੇ ਦੋਸਤੋ ਆਨਲਾਈਨ ਗੈਂਗਸਟਰਾਂ ਦਾ ਇਹੀ ਹਾਲ ਹੁੰਦਾ ਹੈ, ਜਿਹੜੇ ਕਿ ਦੋਸਤੋ ਆਨਲਾਈਨ ਹੀ ਬਕਾਈਆਂ ਵਗੈਰਾ ਮਾਰਦੇ ਨੇ। ਤੇ ਉਹਨਾਂ ਨੂੰ ਮੈਂ ਇਹੀ ਦੱਸਣਾ ਚਾਹੁੰਦਾ ਵੀਰੇ, ਤੁਸੀਂ ਰੀਅਲ ਲਾਈਫ 'ਚ ਇੱਕ ਥੱਪੜ ਬਰਾਬਰ ਵੀ ਨਹੀਂ ਗਏ, ਉਵੇਂ ਹੀ ਭੈਣ ਚੋਦ ਛਿੱਕੀ ਮਰਾਈ ਜਾਂਦੇ ਨੇ ਸਾਲੇ, ਆਨਲਾਈਨ ਬਣਦੇ ਨੇ ਬਦਮਾਸ਼, ਤੇ ਜਦੋਂ ਰੀਅਲ ਲਾਈਫ 'ਚ ਟੱਕਰਦਾ ਬੰਦਾ ਉਦੋਂ ਇਹ ਸਭ ਪਤਾ ਲੱਗਦਾ ਕਿਹਦੇ ਨਾਲ ਕਿੰਨੀ ਸਪੋਰਟ ਹੈ ਤੇ ਕਿਹਦੇ ਨਾਲ ਨਹੀਂ ਗੀ। ਨਾਲੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।